ਗਈ ਨੂੰ ਕਿਹੜੇ ਦਿਨ ਹੋਏ ਆ ਤੇ ਉਹਦੇ ਲਾਂਭੇ ਆਉਣ ਵੀ ਲੱਪੇ ਆ। ਮੈਨੂੰ ਫੋਨ ਆਇਆ ਸੀ ਜੋਤ ਦਾ ਤੇ ਉਹਨੇ ਇੰਨੀ ਗੱਲ ਕਹੀ ਆ ਵੀ ਕਦੀ ਇਹ ਵਾਲ ਸਟਰੇਟ ਕਰਾਉਂਦੀ ਆ।
ਕਹਿੰਦੇ ਹੁੰਦੇ ਸੀ ਉਹਨੂੰ ਵਾਲ ਨੀ ਸਟ੍ਰੇਟ ਕਰਾਉਣ ਦੇਣੇ, ਕੱਪੜਾ ਨੀ ਕਢਾਈ ਵਾਲਾ ਪਾਉਣ ਦੇਣਾ, ਤੇ ਜੇ ਹੁਣ ਵਿਆਹੀ ਗਈ ਆ ਤੇ ਹੁਣ ਤੇ ਉਹਦੀ ਕੋਈ ਚਾਰ ਰੀਝ ਪੂਰੀ ਹੋ ਲੈਣ ਦੋ। ਕੀ ਉਹਨੇ ਵਾਧੂ ਖਰਚਾ? ਰੁਪਿੰਦਰ ਬੜੀਆਂ ਵੱਧ ਘੱਟ ਗੱਲਾਂ ਕਰਨ ਡਈ ਸੀ, ਕਹਿਣ ਡਈ ਸੰਦੀਪ ਖਰਚਾ ਬੜਾ ਕਰਦੀ ਆ। ਉੱਥੋਂ ਮੈਨੂੰ ਫੋਨ ਆਇਆ ਵਾ, ਪਤਾ ਨੀ ਮੈਨੂੰ ਫੋਨ ਆਇਆ ਕਿ ਨਹੀਂ ਆਇਆ।
ਮਾੜਾ ਮੋਟਾ ਫੋਨ ਲਾ ਕੇ ਤੂੰ ਵੀ ਕਹਿ ਦੀ ਹਾਂ ਵੀ ਜ਼ਿਆਦਾ ਮੂੰਹ ਨਾ ਹੀ ਖੋਲੀ। ਚੱਲ ਜੇ ਵਾਲਾਂ ਵੱਲੋਂ ਕਹਿੰਦੀ ਆ ਤੇ ਆਪੇ ਕਰਾ ਦੇਣਗੇ।
ਦੀ ਉਹ ਮੰਗਦੀ ਆ। ਇਹਨਾਂ ਨੇ ਮੈਨੂੰ ਲੈ ਕੇ ਕੀ ਦਿੱਤਾ ਵਾ? ਜਿਹੜੀ ਵੀ ਚੀਜ਼ ਮੰਗਦੀ ਆ ਨਾ, ਪਹਿਲਾਂ ਇਹਨਾਂ ਨੇ ਨਾ।
ਸੰਦੀਪ, ਅਸੀਂ ਕਿਸੇ ਨਾਲ ਵੀ ਨਹੀਂ ਗੱਲ ਕੀਤੀ, ਵਿਚੋਲੇ ਤੇ ਮੈਨੂੰ ਮਿਲੇ ਹੀ ਨਹੀਂ ਆ, ਨਾ ਮੈਂ ਕਦੀ ਉਹਨਾਂ ਨੂੰ ਫੋਨ ਕੀਤਾ ਵਾ ਜੇ ਗੱਲ-
ਜੇ ਗੱਲ ਮਾੜੀ ਮੋਟੀ ਹੋ ਹੀ ਗਈ ਆ ਤੇ ਇਹ ਗ- ਗੱਲ ਨੂੰ ਐਡੀ ਵੱਡੀ ਕਿਉਂ ਵਧਾਉਣ ਡਈ ਆ? ਕਰ ਹੀ ਦਿੱਤੀ ਚੱਲਦੇ ਆ, ਤੇਰੇ ਮੂੰਹੋਂ ਨਿਕਲ ਹੀ ਗਈ।
ਉਹ ਸਮਝਣਾ ਮੰਮੀ ਉਹਨੇ ਕੀ ਆ, ਅੱਗੋਂ ਧਮਕੀਆਂ ਦਿੰਦੀ ਓ। ਕਹਿੰਦੀ ਮੈਂ ਆਪਣੀ ਮੰਮੀ ਨੂੰ ਦੱਸਦਾ ਨਾ, ਅਗਲੇ ਦੋ ਦਿਨ ਹੀ ਇੱਥੇ ਰਹਿਣ ਦੇਣਾ। ਹੁਣ ਵੇਖ ਲਓ ਤੁਸੀਂ ਕੀ ਕਰਨਾ ਵਾ।